ਬਹੁਤ ਜ਼ਿਆਦਾ ਮਾੜਾ ਕੰਮ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੀਤਾ ਤੇ ਪਹਿਲਾਂ ਵੀ ਜਿਹੜੇ ਉਹਨੇ ਕੁਝ ਕਾਰਜ ਕੀਤੇ ਅੱਠ ਅੱਠਾਂ ਦੇ ਪ੍ਰਤੀ, ਪਖੰਡੀਆਂ ਦੇ ਪ੍ਰਤੀ, ਬਾਣਿਆਂ ਦੀ ਆੜ ਦੇ ਵਿੱਚ ਜਿਹੜੇ ਰਾਖਸ਼ ਨੇ, ਵਹਿਸ਼ੀ ਨੇ, ਉਹਨਾਂ ਦੇ ਪ੍ਰਤੀ ਜੋ ਕੁਝ ਉਹਨੇ ਸਿੰਘ ਨੇ, ਨੌਜਵਾਨ ਨੇ ਕੀਤਾ, ਬਹੁਤ ਵੱਡਾ ਉਹ ਪਾਪ ਜਿਹੜਾ ਵਾ ਉਹ ਕਰ ਗਿਆ। ਪਾਪ ਇਦਾਂ ਕਰ ਗਿਆ ਵੀ ਤੁਸੀਂ ਜਾਣਦੇ ਹੋ ਚੰਗੀ ਤਰ੍ਹਾਂ ਸਾਰੇ ਹੀ ਵੀ ਜੋ ਕੁਝ ਤੁਹਾਡੇ ਸਾਹਮਣੇ ਉਹਨੇ ਰੱਖਿਆ ਸਿੰਘ ਨੇ, ਜੋ ਹਾਲਾਤ, ਜੋ ਗੱਲਾਂ ਜਿਹੜੀਆਂ ਉਹ ਸੋਸ਼ਲ ਮੀਡੀਆ ਦੇ ਉੱਤੇ, ਮੀਡੀਆ ਦੇ ਵਿੱਚ ਉਹਨੇ ਰੱਖੀਆਂ ਨੇ, ਉਹ ਤੁਸੀਂ ਸਾਰਿਆਂ ਨੇ ਵੇਖਿਆ ਵੀ ਆ, ਸੁਣਿਆ ਵੀ ਆ, ਵਾਚਿਆ ਵੀ ਆ। ਬਹੁਤਿਆਂ ਦੇ ਹੋ ਸਕਦਾ ਵੀ ਇਹ ਮੰਨਣ 'ਚ ਨਾ ਆਉਂਦਾ ਹੋਵੇ, ਇਹ ਵੀ ਹੋ ਸਕਦਾ ਵੀ ਕੋਈ ਇਹ ਸੋਚਦਾ ਹੋਵੇ ਵੀ ਇਹ ਜਿਹੜਾ ਵਾ ਇਹ ਸਭ ਪ੍ਰੋਪੋਗੰਡਾ ਵਾ, ਕੋਈ ਇਹ ਵੀ ਹੋ ਸਕਦਾ ਕਹਿੰਦਾ ਹੋਵੇ ਵੀ ਇਹ ਝੂਠ ਆ, ਇਹ ਸੰਪਰਦਾ ਨੂੰ ਬਦਨਾਮ ਕਰਨ ਦੇ ਲਈ ਆ। ਪਰ ਪਹਿਲਾਂ ਤਾਂ ਮੈਂ ਇੱਕ ਚੀਜ਼ ਤੁਹਾਨੂੰ ਇਹ ਜਿਹੜੀ ਆ ਉਹ ਜ਼ਿਹਨ ਦੇ ਵਿੱਚ ਪਾਵਾਂ, ਤੁਹਾਡੇ 'ਚ ਸਮਝਾਵਾਂ ਤੇ ਤੁਸੀਂ ਇਹਨੂੰ ਸਮਝੋ ਵੀ ਕਦੇ ਵੀ ਕੋਈ ਸੰਸਥਾ, ਕੋਈ ਸੰਪਰਦਾ, ਕੋਈ ਦਲ ਪੰਥ ਮਾੜਾ ਨਹੀਂ ਹੁੰਦਾ, ਕੋਈ ਸੰਸਥਾ ਮਾੜੀ ਨਹੀਂ ਹੁੰਦੀ। ਮਾੜੇ ਹੁੰਦੇ ਨੇ ਸੰਸਥਾਵਾਂ ਦੇ ਵਿੱਚ ਰਹਿਣ ਵਾਲੇ ਉਹ ਲੋਕ ਜਿਹੜੇ ਉਹਨਾਂ ਸੰਸਥਾਵਾਂ ਦੇ ਵਿੱਚ ਰਹਿੰਦੇ ਨੇ, ਵਿਚਰਦੇ ਨੇ, ਭਾਵੇਂ ਉਹ ਸੇਵਾਦਾਰ ਹੋਣ, ਭਾਵੇਂ ਉਹ ਮੁਖੀ ਹੋਣ। ਇਸ ਕਰਕੇ ਕਦੀ ਵੀ ਇਹ ਆਪਾਂ ਕਦੀ ਗੱਲ ਨਹੀਂ ਕਰਨੀ, ਨਾ ਕਿਸੇ ਨੂੰ ਇਹ ਕਰਨ ਦੇਣੀ ਹੈ। ਜੇ ਕੋਈ ਕਰਦਾ ਉਹਨੂੰ ਇਹ ਸਮਝਾਉਣੀ ਆ ਵੀ ਸੰਸਥਾ ਨੂੰ, ਸੰਪਰਦਾ ਨੂੰ ਮਾੜਾ ਕਹਿਣ ਦੀ ਲੋੜ ਨਹੀਂ, ਸਾਨੂੰ ਭੰਡਣ ਦੀ ਲੋੜ ਨਹੀਂ, ਸਾਨੂੰ ਅਸੀਂ ਉਹਨਾਂ ਲੋਕਾਂ ਨੂੰ ਨੰਗਿਆਂ ਕਰੀਏ ਜਿਹੜੇ ਲੋਕ ਸੰਸਥਾਵਾਂ ਸੰਪਰਦਾਵਾਂ ਦੇ ਵਿੱਚ ਰਾਖਸ਼ ਬੁੱਧੀ ਲੈ ਕੇ ਜਿਹੜੇ ਨੇ ਉਹ ਬੈਠੇ ਨੇ। ਤੇ ਅੰਮ੍ਰਿਤਪਾਲ ਸਿੰਘ, ਬਹੁਤ ਜ਼ਿਆਦਾ ਤੂੰ ਇਹ ਮਾੜਾ ਕੰਮ ਕੀਤਾ, ਇਹ ਤੈਨੂੰ ਕਰਨਾ ਨਹੀਂ ਸੀ ਚਾਹੀਦਾ ਵੈਸੇ, ਕਿਉਂਕਿ ਜੇ ਤੂੰ ਇਹ ਕੰਮ ਨਾ ਕਰ ਦੋ, ਇਹ ਕੰਮ ਨਾ ਕਰ ਦੋ ਤੇ ਫਿਰ ਜੋ ਕੁਝ ਚੱਲ ਰਿਹਾ ਸੀਗਾ, ਜੋ ਕੁਝ ਵਾਪਰ ਰਿਹਾ ਸੀਗਾ, ਉਹ ਉਸੇ ਤਰ੍ਹਾਂ ਚੱਲਣਾ ਸੀ, ਉਸੇ ਤਰ੍ਹਾਂ ਵਾਪਰਨਾ ਸੀ। ਇਸੇ ਤਰੀਕੇ ਦੇ ਨਾਲ ਛੋਟੇ ਛੋਟੇ ਬੱਚਿਆਂ ਦੀਆਂ ਜ਼ਿੰਦਗੀਆਂ ਬਰਬਾਦ ਹੋਣੀਆਂ ਸੀ। ਇਸੇ ਤਰ੍ਹਾਂ ਹੀ ਕਈ ਧੀਆਂ ਦੀਆਂ ਇੱਜ਼ਤਾਂ ਜਿਹੜੀਆਂ ਨੇ ਉਹ ਖੇਰੋਂ ਖੇਰੂ ਹੋਣੀਆਂ ਸੀਗੀਆਂ। ਇਸੇ ਤਰ੍ਹਾਂ ਹੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਗੁਰ ਅਸਥਾਨਾਂ ਦੇ ਉੱਤੇ ਪ੍ਰਕਾਸ਼ਮਾਨ ਨੇ, ਉੱਥੇ ਇਸੇ ਤਰ੍ਹਾਂ ਹੀ ਬੇਅਦਬੀਆਂ ਹੁੰਦੀਆਂ ਰਹਿਣੀਆਂ ਸੀ। ਤੂੰ ਇਹ ਬਹੁਤ ਜ਼ਿਆਦਾ ਮਾੜਾ ਕੰਮ ਕੀਤਾ ਵੀ ਜਿਹੜਾ ਤੂੰ ਇਹ ਸਾਰਾ ਕੁਝ ਨੰਗਿਆਂ ਕਰਕੇ ਪੰਥ ਦੇ ਸਾਹਮਣੇ ਰੱਖਤਾ ਤੇ ਇਹਨੂੰ ਅੱਗੇ ਤੋਂ ਠੱਲ ਪਾਉਣ ਦੀ ਜਿਹੜੀ ਤੂੰ ਕੋਸ਼ਿਸ਼ ਕੀਤੀ ਆ, ਈਵਨ ਠੱਲ ਪੈ ਵੀ ਗਈ ਹੋਊਗੀ ਬਹੁਤ ਵੱਡੇ ਲੈਵਲ ਤੇ। ਇਹ ਵੀ ਸੱਚ ਆ ਵੀ ਹੁਣ ਕੋਈ ਵੀ ਦੁਸ਼ਟ ਬਾਣੇ ਦੇ ਵਿੱਚ, ਬਾਣੇ ਦੀ ਆੜ 'ਚ, ਕਿਸੇ ਗੁਰੂ ਘਰ 'ਚ, ਕਿਸੇ ਠਾਠ 'ਚ, ਕਿਸੇ ਜਿੱਥੇ ਵੀ ਗੁਰੂ ਸਾਹਿਬ ਮਹਾਰਾਜ ਪ੍ਰਕਾਸ਼ਮਾਨ ਨੇ, ਉੱਥੇ ਇਦਾਂ ਦਾ ਮਾੜਾ ਕੁਕਰਮ ਕਰਨ ਤੋਂ ਪਹਿਲਾਂ ਸੌ ਵਾਰ ਸੋਚੂਗਾ। ਉਹਦੇ ਮਨ 'ਚ ਭੈ ਹੋਊਗਾ ਗੁਰੂ ਦੇ ਸਿੰਘਾਂ ਦਾ, ਗੁਰੂ ਦਾ, ਵੀ ਇਹ ਮੇਰਾ ਪਾਜ ਉਗਲ ਨਾ ਜਾਵੇ। ਇਸ ਵਾਸਤੇ ਜਿਹੜੇ ਪਹਿਲਾਂ ਪਾਪ ਕੀਤੇ ਨੇ ਉਹਨਾਂ ਪਾਪਾਂ ਨੂੰ ਲੁਕਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਲੋਕ ਕਰਨਗੇ ਤੇ ਗਾਂਹ ਤੋਂ ਪਾਪ ਨਾ ਕਰਨ ਦੀ ਤੌਬਾ ਜ਼ਰੂਰ ਕਰਨਗੇ। ਇਸ ਤੇਰੇ ਕੀਤੇ ਕੰਮ ਦਾ ਇਹ ਨੁਕਸਾਨ ਤਾਂ ਬਹੁਤ ਵੱਡਾ ਹੋ ਗਿਆ। ਤੇ ਇਹ ਤੂੰ ਇੰਨਾ ਵੱਡਾ ਜਿਹੜਾ ਤੂੰ ਕੰਮ ਕੀਤਾ ਨਾ ਮਾੜਾ, ਜਿਹੜਾ ਪਾਪ ਜਿਹੜਾ ਤੂੰ ਕੀਤਾ, ਵੇਖ ਲਾ ਜਿਹੜਾ ਤੂੰ ਪਾਪ ਕੀਤਾ, ਤੇਰੇ ਇਸ ਪਾਪ ਕਰਕੇ ਤੇਰੇ ਨਾਲ ਕੋਈ ਨਹੀਂ ਤੁਰ ਰਿਹਾ। ਤਾਂ ਹੀ ਨਾ ਤੇਰੇ ਨਾਲ ਤੁਰ ਰਹੇ, ਕੋਈ ਨਹੀਂ ਤੁਰ ਰਿਹਾ ਤੇਰੇ ਨਾਲ। ਕਿਹੜੀ ਗੱਲੋਂ ਨਹੀਂ ਤੁਰ ਰਿਹਾ ਭਲਾ? ਇਸ ਕਰਕੇ ਨਹੀਂ ਤੇਰੇ ਨਾਲ ਕੋਈ ਤੁਰ ਰਿਹਾ ਕਿਉਂਕਿ ਤੂੰ ਬਹੁਤ ਜ਼ਿਆਦਾ ਮਾੜਾ ਕੰਮ ਕੀਤਾ। ਤੂੰ ਇੰਨਾ ਮਾੜਾ ਕੰਮ ਕੀਤਾ ਵੀ ਤੂੰ ਉਹ ਲੋਕ ਨੰਗੇ ਕਰਤੇ ਨੇ ਜਿਹੜੇ ਲੋਕ ਸੰਸਥਾਵਾਂ ਸੰਪਰਦਾਵਾਂ ਦੇ ਵਿੱਚ ਸੱਪ ਬਣ ਕੇ ਬੈਠੇ ਸੀ, ਗੁਰੂ ਦਾ ਧਾਨ ਖਾਂਦੇ ਸੀ, ਸੰਗਤਾਂ ਦਾ ਧਾਨ ਖਾਂਦੇ ਸੀ ਤੇ ਸੰਗਤਾਂ ਦਾ ਧਾਨ ਖਾ ਕੇ ਗੁਰਪੰਥ ਦਾ ਪ੍ਰਚਾਰ ਕਰਨ ਦੀ ਥਾਂ ਦੇ ਉੱਤੇ ਆਉਣ ਵਾਲੀਆਂ ਸੰਗਤਾਂ ਦੀਆਂ ਧੀਆਂ ਭੈਣਾਂ ਦੇ ਉੱਤੇ ਗੰਦੀ ਨਿਗਾਹ ਰੱਖਦੇ ਸੀ। ਤੂੰ ਐਡਾ ਮਾੜਾ ਕੰਮ ਕੀਤਾ, ਐਡਾ ਮਾੜਾ ਪਾਪ ਕੀਤਾ, ਇਸ ਕਰਕੇ ਤੇਰਾ ਜਿਹੜਾ ਵਾ ਅਸੀਂ ਸਾਥ ਨਹੀਂ ਦੇ ਰਹੇ, ਕਿਉਂਕਿ ਤੂੰ ਗੁਰੂ ਘਰਾਂ ਦੇ ਵਿੱਚ ਜਿਹੜੇ ਇਹ ਵਿਕਾਰ ਐਡੇ ਵੱਡੇ ਪੱਧਰ ਦੇ ਉੱਤੇ ਹੋ ਰਹੇ ਸੀ, ਇੰਨੇ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਮਹਾਰਾਜ ਨੇ ਸਾਨੂੰ ਵਰਜਿਆ, ਜਿਸ ਗੱਲੋਂ ਸਾਨੂੰ ਮਹਾਰਾਜ ਨੇ ਰੋਕਿਆ, ਉਹ ਕੁਰਹਿਤ, ਉਹ ਬੱਜਰ ਕੁਰਹਿਤਾਂ ਉਹਨਾਂ ਠਾਠਾਂ 'ਚ, ਉਹਨਾਂ ਡੇਰਿਆਂ 'ਚ ਹੋ ਰਹੀਆਂ ਸੀ। ਤੇ ਤੂੰ ਕਰਤਾ ਇੰਨਾ ਵੱਡਾ ਪਾਪ, ਇਹ ਸਾਰਾ ਕੁਝ ਕਰਤਾ ਨੰਗਾ। ਇਸ ਕਰਕੇ ਤੈਨੂੰ ਜਿਹੜਾ ਭਾਈ ਕਿਸੇ ਨੇ ਤੇਰਾ ਨਹੀਂ ਦੇਣਾ। ਇਸ ਕਰਕੇ ਗਾਂਹ ਵੀ ਜਿਹੜਾ ਤੂੰ ਹੁਣ ਬੀੜਾ ਜਿਹੜਾ ਚੁੱਕਿਆ, ਕਿਉਂਕਿ ਜਦੋਂ ਕੋਈ ਬੰਦਾ, ਕੋਈ ਮਨੁੱਖ ਕਿਸੇ ਫੀਲਡ ਵਿੱਚ ਕੰਮ ਕਰਦਾ ਤੇ ਉਹ ਉਹਦੇ ਉੱਤੇ ਫਿਰ ਆਸ ਜਿਹੜੀ ਆ ਉਹ ਲੋਕਾਂ ਦੀ ਵੱਧ ਜਾਂਦੀ ਆ, ਆਮ ਲੋਕਾਂ ਦੀ। ਜਿਵੇਂ ਐਗਜ਼ਾਮਪਲ ਹੁਣ ਬੀਬੀ ਇੱਕ ਆਈ ਆ ਤੇਰੇ ਸਾਹਮਣੇ, ਜਿਵੇਂ ਕਿ ਆਪਣੇ ਚਲੋ ਕਈ ਭੈਣ ਭਰਾ ਕਹਿੰਦੇ ਨੇ, ਮੈਂ ਵੀ ਇਹ ਸੋਚਦਾ ਸੋਚਦਾ ਸੀ ਵੀ ਇੰਨਾ ਸਾਲ ਹੋ ਗਏ ਉਹ ਕਿਉਂ ਨਹੀਂ ਬੋਲੀ, ਹੋਣੀ ਕਿਉਂ ਬੋਲੀ ਉਹ। ਪਰ ਕਈ ਵਾਰੀ ਇਦਾਂ ਹੋ ਜਾਂਦਾ ਵੀ ਜੁਰਤ ਨਹੀਂ ਪੈਂਦੀ ਐਡੇ ਵੱਡੇ ਲੋਕਾਂ ਨਾਲ ਮੱਥਾ ਲਾਉਣ ਦੀ, ਕਿਉਂਕਿ ਉਹਨਾਂ ਲੋਕਾਂ ਦੇ ਵਿੱਚ ਲੋਕ ਉਹ ਰਹੇ ਹੁੰਦੇ ਨੇ ਮਜਲੂਮ, ਜਿਨ੍ਹਾਂ ਤੇ ਜ਼ੁਲਮ ਹੋਇਆ ਹੁੰਦਾ, ਜਿਨ੍ਹਾਂ ਨੇ ਜ਼ੁਲਮ ਹੁੰਦਾ ਅੱਖੀਂ ਵੇਖਿਆ, ਜਿਨ੍ਹਾਂ ਨੇ ਪਾਪ, ਜਿਨ੍ਹਾਂ ਨੇ ਕੁਰਹਿਤਾਂ ਬੱਜਰ ਹੁੰਦੀਆਂ ਅੱਖੀਂ ਵੇਖੀਆਂ, ਤੇ ਉਹਨਾਂ ਨੂੰ ਪਤਾ ਵੀ ਜੇ ਇਹਨਾਂ ਲੋਕਾਂ ਦੀ ਅਸੀਂ ਗੱਲ ਕਰਾਂਗੇ ਤੇ ਇਹ ਕਿਸ ਪੱਧਰ ਤੇ ਜਾ ਸਕਦੇ ਨੇ। ਪਰ ਮਹਾਰਾਜ ਨੇ ਸਮਾਂ ਹੁੰਦਾ ਸਮਰੱਥ ਆ, ਤੇ ਸਮੇਂ ਦੇ ਉੱਤੇ ਮਹਾਰਾਜ ਨੇ ਤੇਰੇ ਵਰਗੇ ਜਿਹੜੇ ਮਹਾਰਾਜ ਦੇ ਪ੍ਰਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਤੀ, ਪੰਥ ਦੇ ਪ੍ਰਤੀ ਸੁਹਿਰਦ ਤੇ ਫਿਕਰ ਕਰਨ ਵਾਲੇ ਸਾਹਮਣੇ ਆ ਗਏ। ਤੇ ਤੈਨੂੰ ਹੁਣ ਕੋਈ ਵੀ ਜਿਵੇਂ ਫੀਲਡ ਹੁਣ ਅਸੀਂ ਸੇਵਾ ਕਰਦੇ ਆ ਤੇ ਸਾਨੂੰ ਉਸ ਫੀਲਡ ਦੇ ਮੁਤਾਬਕ ਸੰਗਤਾਂ ਦੇ ਫੋਨ ਆਉਂਦੇ ਨੇ ਕਿ ਭਾਈ ਇੱਥੇ ਮਹਾਰਾਜ ਦਾ ਸਤਿਕਾਰ ਨਹੀਂ ਹੈਗਾ, ਇੱਥੇ ਇਦਾਂ ਹੋ ਰਿਹਾ, ਇੱਥੇ ਇਦਾਂ ਹੋ ਰਿਹਾ, ਤੇ ਅਸੀਂ ਜਾਂਦੇ ਆ ਤੇ ਮਹਾਰਾਜ ਸਾਡੇ ਕੋਲ ਸੇਵਾ ਲੈਂਦੇ ਆ। ਇਸੇ ਤਰ੍ਹਾਂ ਹੀ ਹੁਣ ਤੂੰ ਜਿਹੜਾ ਕਾਰਜ ਆਰੰਭਿਆ, ਜਿਹੜੀ ਸੇਵਾ ਤੇਰੇ ਹਿੱਸੇ ਮਹਾਰਾਜ ਨੇ ਲਾਈ, ਲੋਕਾਂ ਦੀ ਆਸ ਤੇਰੇ ਤੇ ਬੱਝ ਗਈ ਤੇ ਹੁਣ ਉਹ ਜਿਹੜੇ ਪਾਜ ਨੇ ਉਹ ਹੌਲੀ ਹੌਲੀ ਉਘੜ ਰਹੇ ਨੇ। ਮੈਂ ਫਿਰ ਬੇਨਤੀ ਕਰਾਂ ਵੀ ਅੰਮ੍ਰਿਤਪਾਲ ਸਿੰਘ ਵੱਲੋਂ, ਮਹਿਰੋਂ ਵੱਲੋਂ ਕੀਤਾ ਗਿਆ ਇਹ ਬਹੁਤ ਵੱਡਾ ਪਾਪ, ਬਹੁਤ ਵੱਡਾ ਗੁਨਾਹ, ਤੇ ਆਪਾਂ ਕਿਸੇ ਨੇ ਵੀ ਉਹਦਾ ਸਾਥ ਨਹੀਂ ਦੇਣਾ। ਇਹ ਗੱਲ ਚੰਗੀ ਤਰ੍ਹਾਂ ਪੱਲੇ ਬੰਨ੍ਹ ਲਈਏ ਸਾਰੇ ਜਾਣੇ। ਹਰ ਉਹ ਬੰਦਾ, ਹਰ ਉਹ ਮਨੁੱਖ, ਹਰ ਕੋ ਉਹ ਜਥੇਬੰਦੀ, ਸੰਪਰਦਾ, ਸੰਸਥਾ, ਦਲ ਪੰਥ, ਸਾਰੇ ਹੀ ਆਪਾਂ ਜਿੰਨੇ ਵੀ ਹੈਗੇ ਆ, ਆਪਾਂ ਇਸ ਗੱਲ ਦੀ ਸਹੁੰ ਖਾ ਲਈਏ ਵੀ ਬਿਲਕੁਲ ਅੰਮ੍ਰਿਤਪਾਲ ਮਹਿਰੋਂ ਦਾ ਆਪਾਂ ਸਾਥ ਨਹੀਂ ਦੇਣਾ। ਕਿਉਂ? ਕਿਉਂਕਿ ਉਹਨੇ ਬਹੁਤ ਜ਼ਿਆਦਾ ਮਾੜਾ ਕੰਮ ਕੀਤਾ। ਐਡਾ ਮਾੜਾ ਕੰਮ ਉਹਨੇ ਕੀਤਾ ਵੀ ਉਹਨੇ ਪਾਜ ਉਘੇੜ ਦਿੱਤੇ ਨੇ ਉਹਨਾਂ ਲੋਕਾਂ ਦੇ ਜਿਨ੍ਹਾਂ ਲੋਕਾਂ ਦੇ ਪੈਰਾਂ ਦੇ ਵਿੱਚ ਲੋਕ ਲੰਮੇ ਪੈ ਪੈ ਕੇ ਮੱਥੇ ਟੇਕਦੇ ਨੇ, ਜਿਨ੍ਹਾਂ ਲੋਕਾਂ ਨੂੰ ਲੋਕ ਰੱਬ ਮੰਨਦੇ ਨੇ, ਜਿਨ੍ਹਾਂ ਦਾ ਬਾਣਾ, ਜਿਨ੍ਹਾਂ ਦਾ ਰੂਪ ਚਿਹਰਾ ਦੇਖ ਕੇ, ਅਹੁਦਾ ਦੇਖ ਕੇ ਲੋਕ ਸਤਿਕਾਰ ਕਰਦੇ ਨੇ, ਉਹਨਾਂ ਬੱਚੇ ਬੱਚੀਆਂ ਦਾ ਹੱਥ ਉਹਨਾਂ ਦੇ ਹੱਥ ਫੜਾਉਂਦੇ ਨੇ। ਕਿਉਂ? ਕਿਉਂਕਿ ਉਹਨਾਂ ਦੇ ਵਿੱਚ ਉਹਨਾਂ ਨੂੰ ਰੱਬ ਦਿਖਦਾ, ਉਹਨਾਂ ਦਾ ਭਰੋਸਾ ਹੁੰਦਾ ਉਸ ਮਨੁੱਖ ਤੇ ਨਹੀਂ, ਭਰੋਸਾ ਹੁੰਦਾ ਉਸ ਪਾਏ ਹੋਏ ਬਾਣੇ ਦੇ ਉੱਤੇ। ਤੇ ਇਹਨਾਂ ਲੋਕਾਂ ਨੇ ਲਾਜ ਲਾਈ ਬਾਣੇ ਨੂੰ। ਇਹਨਾਂ ਲੋਕਾਂ ਦਾ ਕੁਝ ਨਹੀਂ ਵਿਗੜਿਆ, ਨਾ ਇਹਨਾਂ ਦਾ ਵਿਗੜਨਾ, ਕਿਉਂਕਿ ਇਹ ਤਾਂ ਮਨੁੱਖ ਨੇ, ਪਾਪੀ ਨੇ, ਦੰਭੀ ਨੇ, ਪਖੰਡੀ ਨੇ। ਇਹਨਾਂ ਦਾ ਬਾਣੇ ਦੀ ਆੜ ਦੇ ਵਿੱਚ ਹੁਣ ਬਦਨਾਮ ਕੀ ਹੋਇਆ? ਬਾਣਾ ਹੋਇਆ। ਬਦਨਾਮ ਕੀ ਹੋਇਆ? ਸੰਸਥਾਵਾਂ, ਸੰਪਰਦਾਵਾਂ ਹੋਈਆਂ, ਬੰਦਾ ਬਦਨਾਮ ਨਹੀਂ ਹੋਇਆ। ਜੇ ਅੱਜ ਪਰਮਜੀਤ ਸਿੰਘ ਅਕਾਲੀ ਕੋਈ ਕੁਕਰਮ ਕਰਦਾ ਫੜਿਆ ਜਾਂਦਾ ਨਾ, ਮਾੜਾ ਕੰਮ ਕਰਦਾ ਫੜਿਆ ਜਾਂਦਾ, ਤੇ ਸਭ ਤੋਂ ਪਹਿਲਾਂ ਕਿਸੇ ਨੇ ਇਹ ਨਹੀਂ ਕਹਿਣਾ ਕਿ ਪਰਮਜੀਤ ਜਿਹੜਾ ਵਾ ਉਹ ਆਹ ਕੰਮ ਕਰਦਾ ਫੜਿਆ। ਉਹਨਾਂ ਕਹਿਣਾ ਬਾਣੇ ਦੇ ਵਿੱਚ ਪਰਮਜੀਤ ਅਕਾਲੀ ਆਹ ਕੰਮ ਕਰਦਾ ਫੜਿਆ ਗਿਆ। ਤੇ ਇਹਨਾਂ ਲੋਕਾਂ ਨੇ ਕੀ ਬਦਨਾਮ ਕੀਤਾ? ਇਹਨਾਂ ਨੇ ਕੀਤਾ ਬਦਨਾਮ ਬਾਣਾ। ਤੇ ਜੇ ਤੂੰ ਭਾਈ ਮਿੱਤਰ ਪਿਆਰਿਆ ਇਹ ਪਾਪ ਨਾ ਕਰ ਦੋ, ਤੇ ਇਸੇ ਤਰੀਕੇ ਦੇ ਨਾਲ ਬਾਣੇ ਦੀ ਆੜ ਦੇ ਵਿੱਚ ਇਹਨਾਂ ਲੋਕਾਂ ਨੇ ਸੰਸਥਾਵਾਂ, ਸੰਪਰਦਾਵਾਂ ਜਿਹੜੀਆਂ ਨੇ ਉਹਨਾਂ ਦੀ ਬੇਅਦਬੀ, ਬੇਹੁਰਮਤੀ ਇਸੇ ਤਰੀਕੇ ਨਾਲ ਕਰੀ ਜਾਣੀ ਸੀ। ਸੰਤਾਂ ਮਹਾਂਪੁਰਖਾਂ ਦੇ ਵੱਲੋਂ ਵਰਸੋਈਆਂ ਹੋਈਆਂ ਜਥੇਬੰਦੀਆਂ, ਸੰਤਾਂ ਮਹਾਂਪੁਰਖਾਂ ਦੇ ਵੱਲੋਂ ਸਟੈਬਲਿਸ਼ ਕੀਤੀਆਂ ਗਈਆਂ ਏਡੀਆਂ ਵੱਡੀਆਂ ਵੱਡੀਆਂ ਸੰਸਥਾਵਾਂ, ਜਿਨ੍ਹਾਂ ਦੇ ਉੱਤੇ ਲੱਖਾਂ ਲੋਕ ਨਤਮਸਤਕ ਹੋ ਕੇ ਗੁਰੂ ਵਾਲੇ ਬਣੇ ਬਣਦੇ ਸੀ, ਭਰੋਸਾ ਸੀ ਉਹਨਾਂ ਨੂੰ ਮਹਾਰਾਜ ਦੇ ਪ੍ਰਤੀ, ਮਹਾਰਾਜ ਨਾਲ ਜੋੜਦੇ ਸੀਗੇ ਉਹ ਮਹਾਂਪੁਰਖ, ਜਿਹੜੇ ਮਹਾਂਪੁਰਖਾਂ ਨੇ ਇਹ ਸੰਸਥਾਵਾਂ ਸੰਪਰਦਾਵਾਂ ਖੜੀਆਂ ਕੀਤੀਆਂ। ਪਰ ਉਸ ਤੋਂ ਬਾਅਦ ਉਹਨਾਂ ਲੋਕਾਂ ਨੇ ਇਹਨਾਂ ਸੰਸਥਾਵਾਂ, ਇਹਨਾਂ ਸੰਪਰਦਾਵਾਂ ਦਾ ਬੇੜਾ ਗਰਕ ਕਰਨ ਦਾ ਬੀੜਾ ਚੁੱਕ ਲਿਆ ਤੇ ਸੰਗਤਾਂ ਦੇ ਦਸਵੰਧ ਦੇ ਨਾਲ, ਮਾਇਆ ਦੇ ਨਾਲ, ਹੰਕਾਰ ਦੇ ਵਿੱਚ ਇੰਨੇ ਗਲਤਾਨ ਹੋ ਗਏ ਤੇ ਵਿਕਾਰਾਂ ਦੇ ਵਿੱਚ ਵੜ ਗਏ, ਉਲਝ ਗਏ ਤੇ ਵਿਕਾਰ ਇਹਨਾਂ ਤੇ ਹਾਵੀ ਹੋ ਗਏ ਤੇ ਇਹਨਾਂ ਨੇ ਜਿਹੜੀਆਂ ਕਰਤੂਤਾਂ ਸਾਹਮਣੇ ਆ ਰਹੀਆਂ ਨੇ ਕੀਤੀਆਂ। ਜੀ ਨਹੀਂ ਕਰਦਾ ਇਹ ਗੱਲਾਂ ਸਾਹਮਣੇ ਰੱਖਣ ਨੂੰ। ਯਕੀਨ ਕਰਨ ਵਾਲੀ ਗੱਲ ਆ, ਜਦੋਂ ਇਹ ਸਾਰਾ ਕੁਝ ਵਾਪਰਿਆ ਸੀ ਨਾ ਤੇ ਆਇਆ ਸੀ, ਤੇ ਮੈਂ ਖੁਦ ਵੀ ਇਹ ਗੱਲ ਅੰਮ੍ਰਿਤਪਾਲ ਨਾਲ, ਮਹਿਰੋਂ ਨਾਲ ਕਹਿੰਦਾ ਸੀ, ਮੈਂ ਉਹਨੂੰ ਵੀ ਆਪਸ ਵੀ ਸਿੰਘ ਕਹਿੰਦੇ ਸੀ ਵੀ ਯਾਰ ਇਹ ਆਪਾਂ ਨੂੰ ਸੋਸ਼ਲਾਈਜ਼ ਨਹੀਂ ਸੀ ਕਰਨਾ ਚਾਹੀਦਾ, ਇਹਨੂੰ ਕਿਸੇ ਤਰੀਕੇ ਨਾਲ ਗੁਪਤ ਪਹਿਰੇ ਦੇ ਵਿੱਚ ਰੱਖ ਕਰਕੇ ਤੇ ਗੁਰਮਤਿ ਅਨੁਸਾਰ ਉਹਨਾਂ ਲੋਕਾਂ ਨੂੰ ਸਜ਼ਾ ਲਾ ਕੇ ਤੇ ਉਹਨਾਂ ਦਾ ਬਾਣਾ ਲਵਾ ਕੇ ਤੇ ਉਹਨਾਂ ਨੂੰ ਚਲਦਿਆਂ ਕਰ ਦੇਣਾ ਚਾਹੀਦਾ ਸੀਗਾ ਘਰਾਂ ਨੂੰ। ਡੇਰਿਆਂ ਨਾਲੋਂ, ਸੰਸਥਾਵਾਂ ਨਾਲੋਂ, ਠਾਠਾਂ ਨਾਲੋਂ ਲਿੰਕ ਬਿਲਕੁਲ ਖਤਮ ਕਰ ਦੇਣਾ ਚਾਹੀਦਾ ਸੀ। ਮੈਂ ਇਹ ਗੱਲ ਸੋਚਦਾ ਸੀ ਤੇ ਮੈਂ ਆਪਣੇ ਸਿੰਘਾਂ ਨਾਲ ਵੀ ਕਰਦਾ ਸੀ, ਪਰ ਮੈਨੂੰ ਲੱਗਦਾ ਕਿ ਮੈਂ ਸ਼ਾਇਦ ਉੱਥੇ ਗਲਤ ਸੀ, ਕਿਉਂਕਿ ਮੇਰੇ ਮਨ 'ਚ ਇਹ ਸੀ ਵੀ ਸੰਸਥਾ ਬਦਨਾਮ ਹੋਣੀ ਆ, ਸੰਪਰਦਾ ਬਦਨਾਮ ਹੋਣੀ ਆ, ਇਦਾਂ ਦੀਆਂ ਜੂਠਾਂ ਤੇ ਵੀਹ ਨੇ, ਜਿਵੇਂ ਉਹ ਜਗਰਾਉਂ ਵਾਲਾ ਭੋਰੇ 'ਚ ਫੜਿਆ ਜਿਹੜਾ, ਜਾਂ ਕੋਈ ਬੱਚਿਆਂ ਦੇ ਨਾਲ ਕੋਈ ਕਰਮ ਕਰਦਾ ਜਿਹੜਾ ਹੁਣ ਫੜਿਆ ਗਿਆ, ਵੀ ਇਦਾਂ ਦੇ ਲੋਕਾਂ ਨੂੰ ਤਾਂ ਫਰਕ ਨਹੀਂ ਪੈਣਾ। ਪਰ ਹੁਣ ਮੈਨੂੰ ਇਹ ਲੱਗਦਾ ਵੀ ਜੇ ਇਹ ਨਾ ਨਸ਼ਰ ਹੁੰਦਾ, ਇਹ ਨਾ ਨੰਗੇ ਹੁੰਦੇ, ਤੇ ਇਹ ਪਾਪ ਦਿਨ ਬਾ ਦਿਨ ਬੱਤਰ ਵੱਧ ਤੋਂ ਬੱਤਰ ਤੌਰ ਦੇ ਉੱਤੇ ਜਿਹੜੇ ਸੀਗੇ ਉਹ ਹੋਈ ਜਾਣੇ ਸੀ। ਤੇ ਇਹਨਾਂ ਪਾਪਾਂ ਦਾ ਜਿਹੜਾ ਘੜਾ ਸੀਗਾ ਉਹ ਜਦੋਂ ਪਤਾ ਨਹੀਂ ਭਰਨਾ ਸੀ ਤੇ ਘਰੋਂ ਚੱਲਣਾ ਸੀ। ਪਰ ਇਹ ਵਧੀਆ ਹੋਇਆ ਕਿ ਮਹਾਰਾਜ ਨੇ ਇਹ ਅੰਮ੍ਰਿਤਪਾਲ ਸਿੰਘ ਮਹਿਰੋਂ ਕੋਲੋਂ ਐਡਾ ਵੱਡਾ ਗੁਨਾਹ ਕਰਾਇਆ ਤੇ ਉਹ ਗੁਨਾਹ ਕਰਕੇ ਉਹਨੇ ਇਹ ਸਾਰਾ ਕੁਝ ਸੰਗਤ ਦੇ ਵਿੱਚ ਰੱਖਿਆ ਤੇ ਸੰਗਤ ਨੂੰ ਦੱਸਿਆ। ਸੰਗਤ ਜੀ, ਹਾਲਾਤ ਇਹ ਜਿਹੜੇ ਬਣੇ ਨੇ ਨਾ, ਇਹ ਸਾਡੇ ਆਪਣੇ ਵੀ ਕਸੂਰ ਨੇ ਬਹੁਤ ਜ਼ਿਆਦਾ, ਆਪਾਂ ਵੀ ਕਸੂਰਵਾਰ ਆ। ਕਸੂਰਵਾਰ ਇਸ ਤਰ੍ਹਾਂ ਵੀ ਸਭ ਤੋਂ ਵੱਡੀ ਹੁਣ ਤੁਸੀਂ ਇਹ ਗੱਲ ਵੇਖੋ ਵੀ ਅੰਮ੍ਰਿਤਪਾਲ ਮਹਿਰੋਂ ਜਿਹੜਾ ਵਾ, ਉਹਨੂੰ ਕੀ ਫਾਹ ਪਿਆ ਵਾ ਵੀ ਉਹ ਆ ਐਡਾ ਵੱਡਾ ਉਹਨੇ ਪੰਗਾ ਲਿਆ, ਦੁਸ਼ਮਣੀ ਲਈ ਆ। ਪਤਾ ਨਹੀਂ ਕਿਹੜੇ ਨੇ ਕਦੋਂ ਉਹਨੂੰ ਜਿਹੜਾ ਵਾ ਲੰਘਾ ਦੇਣਾ, ਪਤਾ ਨਹੀਂ ਜਿੱਥੇ ਜਿੱਥੇ ਉਹਨੇ ਕਾਰਜ ਕੀਤੇ ਨੇ, ਭਾਵ ਜਿੱਥੇ ਜਿਹੜਾ ਉਹਨੇ ਆ ਸਭ ਤੋਂ ਵੱਡਾ ਇਹ ਕਾਰਜ ਕੀਤਾ ਵੀ ਇਹ ਨੰਗੇ ਕੀਤੇ ਉਹ ਲੋਕ, ਨਸ਼ਰ ਕੀਤੇ ਉਹ ਲੋਕ ਜਿਹੜੇ ਗੁਰਬਾਣੀ ਨੂੰ, ਗੁਰਮਤ ਨੂੰ ਤੇ ਗੁਰੂ ਸਥਾਨਾਂ ਦੀ ਆੜ ਦੇ ਵਿੱਚ ਇਹ ਪਾਪ, ਬਾਣਿਆਂ ਦੀ ਆੜ 'ਚ ਪਾਪ ਕਰ ਰਹੇ ਸੀ। ਤੇ ਕੀ ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਇਹ ਬੰਦੇ ਨੰਗੇ ਹੋਏ ਨੇ, ਨਸ਼ਰ ਹੋਏ ਨੇ, ਉਹ ਅੰਮ੍ਰਿਤਪਾਲ ਬਾਰੇ ਜਿਹੜਾ ਵਾ ਕੀ ਸੋਚਦੇ ਹੋਣਗੇ? ਕਿ ਤੁਹਾਨੂੰ ਲੱਗਦਾ ਵੀ ਇਹ ਉਹ ਗੱਲ ਸੋਚਦੇ ਹੋਣਗੇ ਵੀ ਚਲੋ ਕੋਈ ਗੱਲ ਨਹੀਂ, ਜੋ ਇਹਨੇ ਕਰ ਲਿਆ ਆਪਾਂ ਇਹਨੂੰ ਕੁਛ ਨਹੀਂ ਕਹਿਣਾ? ਮੈਂ ਸੋਚਦਾ ਵੀ ਉਹ ਤਾਂ ਮੌਕਾ ਲੱਭਦੇ ਹੋਣੇ ਆ, ਈਵਨ ਉਹ ਤਾਂ ਮੌਕਾ ਲੱਭਦੇ ਹੋਣੇ ਆ, ਹੋਰ ਵੀ ਮੌਕਾ ਲੱਭਦੇ ਹੋਣੇ ਕਈ ਪਹਿਲਾਂ ਜਿਨ੍ਹਾਂ ਦੇ ਕੰਨਾਂ ਤੇ ਚਾਰ ਲਾਈਆਂ ਹੋਣਗੀਆਂ ਮੈਂ, ਕਿਉਂਕਿ ਅਸੀਂ ਹੰਢਾਇਆ ਉਹ ਖੁਦ ਸਭ ਕੁਝ, ਹੰਢਾ ਵੀ ਰਹੇ ਹਾਂ ਸਭ ਕੁਝ ਪ੍ਰੈਕਟੀਕਲੀ। ਅਸੀਂ ਇਹ ਖੁਦ ਆਪਣੇ ਜੀਵਨ ਦੇ ਵਿੱਚ ਉਹ ਸਾਰਾ ਕੁਝ ਦੇਖਿਆ ਹੋਇਆ ਵਾ। ਸਾਡੇ ਨਾਲ ਜਿਹੜੇ ਸਿੰਘ ਸੇਵਾਵਾਂ ਕਰਦੇ ਨੇ ਉਹਨਾਂ ਨੇ ਦੇਖਿਆ ਹੋਇਆ ਵਾ, ਸਾਡੇ ਸਿੰਘਾਂ ਨਾਲੇ ਹੋਇਆ, ਹੁਣ ਵੀ ਹੁੰਦਾ ਜਦੋਂ ਕਾਰਜ ਕਰਦੇ ਆ। ਇਹ ਧਮਕੀਆਂ, ਇਹ ਡਰਾਵੇ, ਇਹ ਬਹੁਤ ਕੁਝ ਹੁੰਦਾ ਤੁਸੀਂ ਜਦੋਂ ਕਿਸੇ ਫੀਲਡ 'ਚ ਵੜਦੇ ਹੋ ਤੇ ਕੰਮ ਕਰਦੇ ਹੋ। ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਸਾਡੇ ਸੌ ਮਤਭੇਦ ਹੋ ਸਕਦੇ ਨੇ, ਹੈਗੇ ਵੀ ਨੇ। ਬਹੁਤ ਗੱਲਾਂ ਅਜਿਹੀਆਂ ਨੇ ਜਿਨ੍ਹਾਂ ਦੇ ਨਾਲ ਸਹਿਮਤ ਨਹੀਂ ਹੈਗੇ ਆਪਾਂ, ਮੈਂ ਮੰਨ ਲਓ ਨਹੀਂ ਹੈਗਾ ਐਗਜ਼ਾਮਪਲ, ਪਰ ਕੀ ਸਾਡਾ ਹੁਣ ਇਹ ਫਰਜ਼ ਨਹੀਂ ਬਣਦਾ ਕਿ ਜਿਹੜਾ ਕਾਰਜ ਉਹਨੇ ਇਹ ਆਰੰਭਿਆ, ਜਿਹੜਾ ਉਹਨੇ ਆਹ ਸਾਰਾ ਗੰਦ ਜਿਹੜਾ ਵਾ ਉਹ ਉਜਾਗਰ ਕੀਤਾ, ਤੇ ਹੁਣ ਉਸ ਗੰਦ ਨੂੰ ਸਾਫ਼ ਕਰਨ ਦੇ ਲਈ ਕੀ ਸਾਡਾ ਫਰਜ਼ ਨਹੀਂ ਬਣਦਾ ਕਿ ਅਸੀਂ ਇੱਕ ਮੁੱਠ ਹੋ ਕੇ ਉਹਦੇ ਨਾਲ ਖਲੋਈਏ, ਈਵਨ ਉਹਦੇ ਅੱਗੇ ਖਲੋਈਏ, ਚਾਰ ਪੈਰ ਪਿਆ ਲਓ ਭਾਈ ਅਸੀਂ ਖੜੇ ਜੇ, ਤੇ ਕਿਸੇ ਦੀ ਜੁਰਤ ਨਹੀਂ ਹੈਗੀ ਵੀ ਆ ਕੇ ਤੇ ਮੁੰਡੇ ਦੇ ਸਿੰਘ ਦੇ ਕੋਈ ਵਾਲ ਵੇਖ ਲੇ, ਕਿਉਂਕਿ ਉਹਨੇ ਕੋਈ ਵੀ ਕੰਮ ਜਿਹੜਾ ਕੀਤਾ ਉਹ ਨਿੱਜ ਖਾਤਰ ਨਹੀਂ ਕੀਤਾ। ਜੇ ਕੋਈ ਇਹ ਆਖੇ ਵੀ ਉਹਨੇ ਪਬਲਿਸਿਟੀ ਲਈ ਕੀਤਾ, ਵੀ ਮੈਂ ਪਬਲਿਸਿਟੀ ਲੈ ਲਾਂ, ਮੈਂ ਮਸ਼ਹੂਰ ਹੋ ਜਾਂ, ਤੇ ਤੁਸੀਂ ਇਹਨੂੰ ਇਦਾਂ ਵੀ ਲੈ ਲਓ ਗੱਲ ਨੂੰ ਵੀ ਠੀਕ ਹੈ ਪਬਲਿਸਿਟੀ ਲਈ ਕੀਤਾ ਸਹੀ, ਪਰ ਹੈ ਤਾਂ ਉਹ ਸੱਚ ਨਾ, ਰੱਤੀ ਝੂਠ ਤਾਂ ਨਹੀਂ ਹੈਗਾ ਵਿੱਚ ਉਹਦੇ, ਕੋਈ ਪ੍ਰੋਪੋਗੰਡਾ ਤਾਂ ਨਹੀਂ ਹੈਗਾ ਨਾ, ਕੋਈ ਆਪ ਕੀਤੀ ਕੋਈ ਤਿਆਰ ਫਿਲਮ ਤਾਂ ਨਹੀਂ ਹੈਗੀ ਨਾ, ਸੱਚ ਹੀ ਆ ਨਾ। ਜੇ ਕੋਈ ਥੋੜਾ ਬਹੁਤਾ ਇਹਦੇ ਵਿੱਚ ਹੇਰ ਫੇਰ ਗੱਲ 'ਚ ਹੋਊਗਾ ਵੀ, ਮੰਨ ਲਓ ਜਿਵੇਂ ਉਹ ਬੀਬੀ ਦੀ ਗੱਲ ਕਰਦੇ ਆ ਵੀ ਉਹ ਇੰਨੇ ਚਿਰ ਬਾਅਦ ਕਿਉਂ ਬੋਲੀ, ਜਾਂ ਜਿਹੜੀਆਂ ਪਹਿਲੀਆਂ ਬੋਲੀਆਂ ਸੀਗੀਆਂ ਉਹ ਇੰਨੇ ਚਿਰ ਬਾਅਦ ਕਿਉਂ ਬੋਲੀਆਂ, ਉਹ ਖੁਦ ਸਹਿਮਤ ਸੀਗੀਆਂ।
ਮੰਨ ਲਿਆ ਕਿ ਉਹ ਬੀਬੀਆਂ ਗਲਤ ਸੀ, ਹੈਗੀਆਂ ਸੀ ਗਲਤ, ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ, ਪਰ ਗੱਲ ਤਾਂ ਇਹ ਕਰਨ ਵਾਲੀ ਹੈ ਵੀ ਜੋ ਬੀਬੀਆਂ ਗਲਤ ਸੀਗੀਆਂ, ਬੀਬੀਆਂ ਬਾਬਿਆਂ ਤੇ ਡੋਲ ਗਈਆਂ, ਬੀਬੀਆਂ ਦੇ ਸਿਰ ਦੇ ਉੱਤੇ ਕਾਮ ਸਵਾਰ ਹੋ ਗਿਆ ਤੇ ਬੀਬੀਆਂ ਜਾ ਕੇ ਬਾਬਿਆਂ ਦੇ ਆਪ ਝੋਲੀ 'ਚ ਬਹਿ ਗਈਆਂ। ਪਰ ਜਿਹੜੇ ਬੰਦਿਆਂ ਦੀਆਂ ਝੋਲੀਆਂ 'ਚ ਉਹ ਬਹਿ ਗਈਆਂ, ਉਹਨਾਂ ਦਾ ਕਿਰਦਾਰ ਕੀ ਸੀ? ਉਹਨਾਂ ਦਾ ਕਿਰਦਾਰ ਉਹਨਾਂ ਨੂੰ ਇਜਾਜ਼ਤ ਦਿੰਦਾ ਸੀ ਇਹ ਕੰਮ ਕਰਨ ਦਾ ਵੀ ਬੇਸ਼ੱਕ ਕੁਝ ਵੀ ਹੋ ਗਿਆ, ਜਿੰਨਾ ਮਰਜ਼ੀ ਕਾਮ ਚੜਿਆ ਲੋਕਾਂ ਦੇ ਸਿਰਾਂ ਤੇ ਜਾ ਕੇ ਬੀਬੀਆਂ ਬਾਬਿਆਂ ਨੂੰ ਮੂੰਹੋਂ ਭਾਵੇਂ ਕਹਿੰਦੀਆਂ ਹੋਣ ਵੀ ਸਾਡੇ ਨਾਲ ਸੰਬੰਧ ਬਣਾ, ਸਾਡੇ ਨਾਲ ਸੰਬੰਧ ਬਣਾਓ, ਸਾਡੇ ਨਾਲ ਰਿਲੇਸ਼ਨ ਰੱਖੋ, ਸੌ ਕਹਿਣ, ਪਰ ਕੀ ਉਹਨਾਂ ਲੋਕਾਂ ਦਾ ਕਿਰਦਾਰ ਇਜਾਜ਼ਤ ਦਿੰਦਾ ਸੀ ਵੀ ਜਿਸ ਅਹੁਦੇ ਤੇ, ਜਿਸ ਰੁਤਬੇ ਦੇ ਉੱਤੇ ਤੁਸੀਂ ਲੋਕ ਬੈਠੇ ਹੋ, ਸਾਨੂੰ ਇਹ ਇਹ ਇਜਾਜ਼ਤ ਨਹੀਂ ਦਿੰਦਾ। ਸਾਨੂੰ ਸਾਡੂ ਸਾਡੇ ਪਿਓ ਨੇ, ਮਹਾਰਾਜ ਨੇ ਸਾਨੂੰ ਵਰਜਿਆ ਵਿਕਾਰਾਂ ਤੋਂ। ਬੱਜਰ ਕੁਰਹਿਤਾਂ ਦੇ ਵਿੱਚ ਜਿਹੜੀ ਕੁਰਹਿਤ ਆਉਂਦੀ, ਉਹ ਸਭ ਤੋਂ ਵੱਡੀ ਬੱਜਰ ਕੁਰਹਿਤ ਤਮਾਕੂ ਜਿਹੜੀ ਆ ਉਹ ਗਿਣੀ ਜਾਂਦੀ ਆ, ਤੇ ਉਸ ਤੋਂ ਬਾਅਦ ਜਿਹੜੀ ਬੱਜਰ ਕੁਰਹਿਤ ਆ ਉਹ ਇਹ ਵਿਕਾਰ ਨੇ, ਜਿਨ੍ਹਾਂ ਤੋਂ ਮਹਾਰਾਜ ਨੇ ਬਚਣ ਲਈ ਸਾਨੂੰ ਦਸਮ ਗ੍ਰੰਥ ਲਿਖਿਆ, ਸਾਡੇ ਲਈ ਸਾਨੂੰ ਚਰਿੱਤਰ ਲਿਖੇ, ਸਾਨੂੰ ਸਮਝਾਏ, ਸਾਨੂੰ ਅਕਲ ਦਿੱਤੀ ਵੀ ਪੜ੍ਹੋ, ਐਦਾਂ ਐਦਾਂ ਹੁੰਦਾ ਹੁੰਦਾ ਜੇ। ਇਹ ਵਿਕਾਰ ਇੰਨੇ ਹਾਵੀ ਹੋ ਜਾਂਦੇ ਨੇ ਵੀ ਚੰਗੇ ਭਲੇ ਗੁਣੀ ਗਿਆਨੀ, ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਗਿਆਨੀ, ਬ੍ਰਹਮ ਗਿਆਨੀ ਕਹਿੰਦੇ ਸੀ, ਉਹ ਵੀ ਡੋਲ ਜਾਂਦੇ ਨੇ। ਤੇ ਇਸ ਕਰਕੇ ਇਹ ਤੋਂ ਬਚਣਾ, ਇਸ ਲਈ ਸਾਨੂੰ ਕਿਹਾ ਸੀ ਵੀ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੈ। ਆ ਕਿਹਾ ਸੀ ਵੀ ਜਦੋਂ ਜਿਹੜੀਆਂ ਪਰਾਈਆਂ ਵੱਲ ਦੇਖਣਾ, ਉਹਨਾਂ ਨੂੰ ਸਿਰਫ ਮਾਂ, ਧੀ, ਭੈਣ ਦੀ ਅੱਖ ਨਾਲ ਵੇਖਣਾ, ਉਹਨਾਂ ਪ੍ਰਤੀ ਵੇਖਣਾ, ਕਰਨਾ ਤੇ ਬਹੁਤ ਵੱਡੀ ਦੂਰ ਦੀ ਗੱਲ ਵੀ ਕੋਈ ਵਿਕਾਰ ਕਰਨਾ, ਸਿਰਫ ਵੇਖਣਾ ਹੀ ਜਿਹੜਾ ਵਾ ਉਹ ਹੀ ਸਭ ਤੋਂ ਵੱਡਾ ਵਿਕਾਰ ਆ ਤੇ ਨਹੀਂ ਕਰਨਾ। ਮਹਾਰਾਜ ਨੇ ਸਾਨੂੰ ਗੁਰਬਾਣੀ ਚ ਕੋਟ ਕਰਕੇ ਸਮਝਾਇਆ, ਪਰ ਅਸੀਂ ਸਮਝੇ ਕੀ? ਅਸੀਂ ਉਹ ਪੜ੍ਹੇ ਕੀ? ਅਸੀਂ ਉਹਨਾਂ ਤੇ ਅਸਰ ਕੀਤਾ? ਜਿਹੜੇ ਬੰਦਿਆਂ ਨੇ ਇਹ ਕਾਰਜ ਵਿਕਾਰ ਕੀਤੇ, ਜਿਨ੍ਹਾਂ ਦੀਆਂ ਸਾਰੀਆਂ ਸਟੋਰੀਆਂ ਸਾਹਮਣੇ ਆਈਆਂ ਤੇ ਕਈ ਅਜੇ ਬੜੇ ਪਏ ਨੇ ਹੋਲਡ ਜਿਹੜੇ ਆਉਣੇ ਨੇ ਸਾਹਮਣੇ ਵਾਰੀ-ਵਾਰੀ, ਕੀ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਉਹ ਕਿਹੜੇ ਅਹੁਦੇ ਤੇ ਬਿਰਾਜਮਾਨ ਨੇ? ਉਹਨਾਂ ਨੇ ਗਲਾਂ ਵਿੱਚ ਜਿਹੜੇ ਬਾਣੇ ਪਾਏ ਨੇ, ਜਿਹੜੇ ਕਕਾਰ ਪਾਏ ਨੇ, ਉਹ ਕਿਹਦੇ ਨੇ? ਤੇ ਜਿਨ੍ਹਾਂ ਕਕਾਰਾਂ, ਜਿਨ੍ਹਾਂ ਬਾਣਿਆਂ ਦੇ ਉੱਤੇ ਟੇਕ ਆ ਲੋਕਾਂ ਦੀ, ਸੰਗਤਾਂ ਦੀ, ਉਹ ਭਰੋਸਾ ਕਰਦੇ ਤੇ ਭਰੋਸਾ ਕਰਕੇ ਆਪਣੀਆਂ ਧੀਆਂ ਨੂੰ ਸਥਾਨਾਂ ਦੇ ਉੱਤੇ ਭੇਜਦੇ, ਆਪਣੇ ਬੱਚਿਆਂ ਨੂੰ ਭੇਜਦੇ ਆ, ਕੀ ਉਹਨਾਂ ਲੋਕਾਂ ਨੇ ਕਦੀ ਸੋਚਿਆ ਹੋਊਗਾ ਵੀ ਸਾਡੇ ਬੱਚਿਆਂ ਨਾਲ ਆਹ ਕੁਝ ਹੋਊਗਾ?
ਨਹੀਂ ਨਾ ਸੋਚਿਆ ਹੋਊਗਾ। ਤੇ ਜਿਨ੍ਹਾਂ ਨੇ ਕੀਤਾ, ਜਿਨ੍ਹਾਂ ਨੇ ਕੀਤਾ, ਕੀ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਸਾਡੇ ਕਿਰਦਾਰ ਨਹੀਂ ਹੈਗੇ? ਸਭ ਤੋਂ ਵੱਡਾ ਜਿਹੜਾ ਫਲਸਫਾ ਵਾ, ਸਭ ਤੋਂ ਵੱਡੀ ਜਿਹੜੀ ਖੇਡ ਆ, ਉਹ ਸਿੱਖ ਦਾ ਕਿਰਦਾਰ ਆ। ਕਿਰਦਾਰ ਤੋਂ ਖੇਡ ਸ਼ੁਰੂ ਹੁੰਦੀ ਆ ਸਾਰੀ। ਸਟੈਪ ਬਾਏ ਸਟੈਪ ਫਿਰ ਆਪਾਂ ਅੱਗੇ ਵਧਦੇ ਆ ਅਵਸਥਾਵਾਂ ਵੱਲ। ਤੇ ਜੇ ਸਾਡਾ ਆਪਣਾ ਹੀ ਕਿਰਦਾਰ ਨਹੀਂ ਰਹਿ ਗਿਆ ਤੇ ਦੂਜਿਆਂ ਨੂੰ ਅਸੀਂ ਕਿਉਂ ਉਦਾਹਰਨ ਜਿਹੜਾ ਵਾ ਉਲਾਂਭਾ ਦਈਏ, ਦੂਜੇ ਨੂੰ ਕਿਉਂ ਗਲਤ ਕਹੀਏ ਵੀ ਫਲਾਣੀ ਬੀਬੀ ਆ ਗਈ ਜਾਂ ਧੀਕੜੀ ਬੀਬੀ ਆ ਗਈ ਜੀ। ਸੌ ਆ ਜਾਣ ਯਾਰ, ਹਜ਼ਾਰਾਂ ਆ ਜਾਣ, ਤੁਸੀਂ ਤਾਂ ਆਪਣੇ ਜੱਤ ਸੱਤ ਵਿੱਚ ਪੱਕੇ ਚਾਹੀਦੇ ਹੋ ਨਾ। ਤੁਸੀਂ ਤਾਂ ਆਪਣੇ ਜੱਤ ਸੱਤ ਤੋਂ ਬਾਹਰ ਨਹੀਂ ਨਾ ਚਾਹੀਦੇ। ਤੁਸੀਂ ਕਿੱਦਾਂ ਆਪਣੇ ਜੱਤ ਸੱਤ ਤੋਂ ਬਾਹਰ ਹੋ ਗਏ? ਸੋ ਅੰਮ੍ਰਿਤਪਾਲ ਸਿੰਘ, ਬਹੁਤ ਮਨ ਕਰਦਾ ਗੱਲਾਂ ਕਰਨ ਨੂੰ ਇਹਨਾਂ ਲੋਕ ਸੰਗਤਾਂ ਦੇ ਨਾਲ, ਪਰ ਮੈਨੂੰ ਪਤਾ, ਬਿਲਕੁਲ ਮੈਨੂੰ ਇਸ ਗੱਲ ਦਾ ਵੀ ਪਤਾ ਵੀ ਕਿਸੇ ਦੇ ਕੰਨ ਤੇ ਜੂੰ ਨਹੀਂ ਰੇਂਗਣੀ, ਕਿਸੇ ਨੂੰ ਕੋਈ ਫਰਕ ਨਹੀਂ ਪੈਣਾ। Facebook ਤੇ ਮੇਰੇ ਵਰਗੇ ਨੇ ਰੌਲਾ ਪਾ ਪਾ ਕੇ ਹਟ ਜਾਣਾ, ਸੁਣਨ ਵਾਲਿਆਂ ਨੇ ਸੁਣ ਕੇ ਰਹਿ ਜਾਣਾ, ਕਮੈਂਟ ਕਰਨ ਵਾਲਿਆਂ ਨੇ ਕਮੈਂਟ ਕਰਕੇ ਬਹਿ ਜਾਣਾ। ਕਿਸੇ ਨੇ ਕੋਸ਼ਿਸ਼ ਨਹੀਂ ਕਰਨੀ ਵੀ ਆਓ ਰਲ ਮਿਲ ਕਰਕੇ ਇਕੱਠੇ ਹੋਈਏ। ਆਪੋ ਆਪਣੇ ਪੱਧਰ ਤੇ ਹਰ ਇੱਕ ਦੇ ਹੱਥ ਵਿੱਚ ਫੋਨ ਆ, ਹਰ ਇੱਕ ਦੇ ਹੱਥ ਵਿੱਚ ਫੋਨ ਆ, ਹਰ ਇੱਕ ਮਹਾਰਾਜ ਦੀ ਕਿਰਪਾ ਨਾਲ ਬੰਦਾ ਜਿਹੜਾ ਵਾ ਉਹ ਤੰਦਰੁਸਤ ਆ, ਗੁਰੂ ਦਾ ਸਿੱਖ ਆ। ਕਿਉਂ ਇਦਾਂ ਹੀ ਕਿਉਂ ਨਹੀਂ ਕਰ ਲੈਂਦੇ ਵੀ ਹਰ ਇੱਕ ਬੰਦਾ ਇੱਕ ਇੱਕ ਵੀਡੀਓ, ਇੱਕ ਪੋਸਟ ਬਣਾ ਕੇ ਪਾਵੇ, ਸਰਕਾਰਾਂ ਨੂੰ ਭੇਜੇ ਵੀ ਅਸੀਂ ਖੜੇ ਹਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ। ਹੁਣ ਇੰਨੇ ਕਾਰਜ ਨੇ ਆਉਂਦੇ ਸਾਨੂੰ ਵੀ ਦਿਹਾੜੀ 'ਚ ਬਹੁਤ ਫੋਨ ਆਉਂਦੇ ਆ, ਬੜੇ ਕਾਰਜ ਨੇ ਹੁੰਦੇ ਨੇ, ਪਰ ਕਈ ਵਾਰੀ ਨਹੀਂ ਹਰ ਕਾਰਜ ਹੁੰਦਾ। ਇਹ ਵੀ ਇੱਕ ਜਿਹੜੀ ਸਾਡੀ ਬਿਰਤੀ ਹੈ ਨਾ, ਇਹਨੂੰ ਥੋੜਾ ਚੇਂਜ ਕਰੀਏ। ਹੁਣ ਜਿਵੇਂ ਸਾਨੂੰ ਮੰਨ ਲਓ ਮੈਨੂੰ ਦਿਹਾੜੀ 'ਚ ਦਸ ਫੋਨ ਐਗਜ਼ਾਮਪਲ ਕਾਰਜ ਆ ਗਏ, ਤੇ ਕੀ ਹੋ ਸਕਦਾ ਕਿ ਮੈਂ ਉਹ